ਨਫ਼ਰਤ ਤਾਂ ਇਸ ਹੱਦ ਤੱਕ ਵੱਧ ਚੁੱਕੀ ਹੈ, ਦੁਨੀਆ ਕੋਲ ਬਰਦਾਸ਼ਤ ਨਹੀਂ ਹੈਗਾ ਤੁਸੀਂ ਚੰਗੇ ਪਾਸੇ ਜਾ ਰਹੇ ਹੋ। ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਪ੍ਰਚਾਰਕ ਸਮਝਦੇ ਨਾ, ਇਹਨਾਂ ਦੇ ਦਿਲਾਂ 'ਚ ਇੰਨੀ ਨਫ਼ਰਤ ਹੈ ਕਿ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ ਕਿ ਗੁਰੂ ਘਰ ਕਿਉਂ ਜਾ ਰਹੀ ਸੰਗਤ, ਚੁਪਹਿਰਾ ਕਿਉਂ ਕਰ ਰਹੀ ਸੰਗਤ। ਇਹ ਜਿਹੜੇ ਕਿੰਤੂ ਪਰੰਤੂ ਕਰਦੇ ਆ ਨਾ ਜੀ, ਇਹਨਾਂ ਦੇ ਦਿਲਾਂ 'ਚ ਸਿਰਫ ਨਫ਼ਰਤ ਹੈਗੀ ਜੇ ਜਾਂ ਸਿਰਫ ਫਰਕ ਪਾਉਣਾ ਚਾਹੁੰਦੇ ਆ, ਹੋਰ ਕੁਛ ਨਹੀਂ ਜੇ ਹੈਗਾ। ਹੈਰਾਨੀ ਤਾਂ ਇਹ ਹੋ ਰਹੀ ਜੀ ਕਿ ਲੱਖਾਂ ਸੰਗਤਾਂ 'ਚ ਚੁਪਹਿਰੇ ਤੇ ਦੇਖ ਕੇ ਇਹਨਾਂ ਨੂੰ ਦੁੱਖ ਹੁੰਦੇ ਆ, ਇਹਨਾਂ ਨੂੰ ਵਧੀਆ ਨਹੀਂ ਲੱਗਦਾ ਪਿਆ ਕਿ ਕਿਉਂ ਜਾ ਰਹੇ ਚੁਪਹਿਰੇ ਤੇ। ਤੇ ਆਪਾਂ ਤਾਂ ਜੀ ਮਾਲਕ ਦੇ ਪਿਆਰ 'ਚ ਇੰਨੀ ਗੱਲ ਕਹਿ ਸਕਦੇ ਹਾਂ ਕਿ ਅੱਜ ਲੱਖਾਂ ਸੰਗਤਾਂ ਨਹੀਂ ਦੇਖੀਆਂ ਜਾਂਦੀਆਂ, ਕੱਲ੍ਹ ਐਸਾ ਸਮਾਂ ਆਏਗਾ ਕਰੋੜਾਂ ਸੰਗਤਾਂ ਚੁਪਹਿਰੇ ਤੇ ਹੋਣਗੀਆਂ ਤੇ ਕੋਈ ਰੋਕ ਵੀ ਨਹੀਂ ਜੇ ਸਕਦਾ। ਮਾਲਕ ਬਾਂਹ ਫੜ ਕੇ ਲੈ ਕੇ ਜਾਂਦੇ ਜੇ। ਜਿਹੜੇ ਸੰਗਤਾਂ ਨੂੰ ਮਾੜਾ ਬੋਲਦੇ ਆ ਨਾ ਜੀ, ਮੈਂ ਕਹਿੰਦਾ ਜੀ ਬੜਾ ਵੱਡਾ ਪਾਪ ਹੈ। ਸੰਗਤਾਂ ਦੇ ਵਿੱਚ ਹੀ ਰੱਬ ਦਾ ਨਿਵਾਸ ਹੈ। ਏਸੀ ਦੇ ਵਿੱਚ ਬਹਿ ਕੇ ਗੱਲਾਂ ਕਰਨੀਆਂ ਤਾਂ ਬਹੁਤ ਆਸਾਨ ਆ, ਬੜੀਆਂ ਸੌਖੀਆਂ ਜੇ। ਆਪਣੇ ਆਪ ਨੂੰ ਕੋਈ ਵੀ ਵੱਡਾ ਕਹਿ ਲੂਗਾ। ਇੰਨੀ ਤਪਦੀ ਗਰਮੀ 'ਚ 45 ਡਿਗਰੀ ਤੋਂ ਉੱਪਰ ਟੈਂਪਰੇਚਰ 'ਚ ਮੈਂ ਕਹਿੰਦਾ ਜੀ ਧੰਨ ਹੈ ਸੰਗਤਾਂ, ਬੜੀ ਕਰਮਾਂ ਵਾਲੀਆਂ ਸੰਗਤਾਂ ਜੇ। ਗੁਰੂ ਆਪ ਬਾਂਹ ਫੜ ਕੇ ਲੈ ਕੇ ਆਇਆ ਤੇ ਗੁਰੂ ਨੇ ਪਤਾ ਨਹੀਂ ਕਿਹੜੇ ਰੂਪ 'ਚ ਆ ਕੇ ਸਾਰੇ ਕੰਮ ਪੂਰੇ ਕਰਾ ਦੇਣੇ ਆ। ਸੋ ਪਰਵਾਹ ਨਾ ਕਰਿਆ ਕਰੋ ਜੀ, ਜਿਹੜੇ ਗਲਤ ਬੋਲਦੇ ਆ ਬੋਲਣ ਦਿਓ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੀ ਬੜੀ ਕਿਰਪਾ ਹੋਣੀ ਹੈ। ਤੇ ਜੇ ਅੱਜ ਤੁਸੀਂ ਗੁਰੂ ਘਰ ਜਾ ਰਹੇ ਹੋ ਤੇ ਕਦੇ ਵੀ ਇਹ ਨਾ ਸਮਝਣਾ ਕਿ ਮੈਂ ਜਾ ਰਿਹਾ। ਮਾਲਕ ਉਹਨੂੰ ਹੀ ਲੈ ਕੇ ਜਾ ਰਿਹਾ ਜੀ ਜਿਹੜਾ ਮਾਲਕ ਦਾ ਪਿਆਰਾ ਹੈ। ਗੁਰੂ ਦੇ ਬਹੁਤ ਪਿਆਰੇ ਹੋ ਤੁਸੀਂ। ਤੁਸੀਂ ਸੋਚਦੇ ਪਏ ਹੋ ਕਿ ਮੈਂ ਆਪਣੇ ਮਾਲਕ ਨੂੰ ਮਿਲਣ ਜਾਣਾ, ਮਾਲਕ ਤਾਂ ਕਹਿੰਦਾ ਕਿ ਤੂੰ ਮੇਰੇ ਕੋਲ ਆ, ਮੈਂ ਤੈਨੂੰ ਮਿਲਣਾ। ਗੁਰੂ ਬੜਾ ਪਿਆਰ ਕਰਦਾ ਜੀ ਆਪਣੇ ਬੱਚਿਆਂ ਦੇ ਨਾਲ, ਪਰ ਇਹ ਸਮਝਣਾ ਉਹਨੇ ਹੀ ਆ ਜਿਹਦਾ ਮਾਲਕ ਦੇ ਨਾਲ ਪਿਆਰ ਸੱਚਾ। ਦੁਨੀਆ ਨਫ਼ਰਤ ਕਰਦੀ ਕਰਨ ਦੋ, ਦੁਨੀਆ ਧੱਕੇ ਮਾਰਦੀ ਮਾਰਨ ਦੋ, ਉਹ ਮਾਲਕ ਬੈਠਾ ਜੀ ਬਚਾਉਣ ਵਾਲਾ। ਇਹਨਾਂ ਦੇ ਬੋਲਣ ਨਾਲ ਕੁਛ ਨਹੀਂ ਹੋਣਾ। ਮਾਲਕ ਦੇ ਘਰ ਤਾਂ ਸੰਗਤਾਂ ਹਰੀਆਂ ਭਰੀਆਂ ਰਹਿਣਗੀਆਂ। ਮਾਲਕ ਨੇ ਜਿਹੜਾ ਪਿਆਰ ਦਾ ਬੂਟਾ ਲਾਇਆ, ਉਹ ਪਿਆਰ ਦਾ ਰੁੱਖ ਹੀ ਬਣੇਗਾ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਘਰ ਤਾਂ ਖੁੱਲ੍ਹੇ ਖਜ਼ਾਨੇ ਆ ਜੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਹੀ ਇੰਨੀ ਹੈ, ਜਿਹੜਾ ਇਨਸਾਨ ਸੱਚੇ ਮਨ ਨਾਲ ਇੱਕ ਵਾਰੀ ਮੰਗ ਲੈਂਦਾ ਨਾ ਕੁਛ, ਗੁਰੂ ਮਹਾਰਾਜ ਜੀ ਨਾ ਨਹੀਂ ਜੇ ਕਰਦੇ। ਸੰਗਤਾਂ ਦਾ ਵਿਸ਼ਵਾਸ ਹੈ ਜੀ, ਤੇ ਬੜੇ ਸਿਆਣਿਆਂ ਨੇ ਗੱਲ ਬੜੀ ਸੱਚੀ ਕਹੀ ਜੇ ਕਿ ਜਿੱਥੇ ਸੰਗਤਾਂ ਦਾ ਵਿਸ਼ਵਾਸ ਹੋਵੇ ਨਾ, ਜਿੱਥੇ ਸਮਝ ਲਓ ਸਾਨੂੰ ਆਪਣੇ ਗੁਰੂ ਤੇ ਪੂਰਾ ਭਰੋਸਾ ਹੈਗਾ ਨਾ, ਆਪਾਂ ਕਿਸੇ ਦੀ ਨਹੀਂ ਸੁਣਨ ਦੇ, ਆਪਾਂ ਆਪਣੇ ਮਾਲਕ ਦੀ ਸੁਣਨ ਦੇ ਆ, ਤਾਂ ਮਾਲਕ ਤਾਂ ਉੱਥੇ ਚਮਤਕਾਰ ਕਰਦਾ ਹੀ ਕਰਦਾ ਜੇ। ਬਸ ਆਪਣੇ ਮਾਲਕ ਦਾ ਦਰ ਨਹੀਂ ਛੱਡਣਾ, ਆਪਣੇ ਭਗਵਾਨ ਦਾ ਘਰ ਨਹੀਂ ਛੱਡਣਾ। ਇਹ ਜਿਹੜੇ ਨਫ਼ਰਤ ਕਰਦੇ, ਜਿਹੜੇ ਗਲਤ ਬੋਲਦੇ, ਇਹਨਾਂ ਨੂੰ ਆਪੇ ਮਾਲਕ ਨੇ ਨਜਿੱਠ ਲੈਣਾ। ਕੋਈ ਪਰਵਾਹ ਨਾ ਕਰਿਆ ਕਰੋ, ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰੋ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਦੇਖਣਾ ਤੁਹਾਡੇ ਘਰ ਬੜੇ ਖਜ਼ਾਨੇ ਪਏ ਨੇ ਜੇ। ਤੁਸੀਂ ਅੱਜ ਮਿਹਨਤ ਕਰ ਰਹੇ ਹੋ, ਤੁਸੀਂ ਆਪਣੇ ਸੱਚ ਦੇ ਰਾਹ ਤੇ ਚੱਲ ਰਹੇ ਹੋ, ਆਪਣੇ ਗੁਰੂ ਪਾਸੇ ਲੱਗੇ ਹੋ ਨਾ, ਤੇ ਤੁਹਾਡੀ ਜ਼ਿੰਦਗੀ ਸਾਂਭਣ ਦੀ ਜ਼ਿੰਮੇਵਾਰੀ ਮਾਲਕ ਦੀ ਆਪਣੀ ਹੈ। ਸਭ ਕੁਝ ਮਾਲਕ ਨੇ ਕਰਨਾ ਜੇ, ਤੁਹਾਡੇ ਸਾਰੇ ਕਾਰਜ ਗੁਰੂ ਨੇ ਹੀ ਪੂਰੇ ਕਰਾਣੇ। ਤੁਹਾਨੂੰ ਮੈਂ ਕਹਿੰਦਾ ਜੀ ਦੁਨੀਆ ਤੋਂ ਮੰਗਣ ਦੀ ਕਦੇ ਵੀ ਲੋੜ ਨਹੀਂ ਪੈਣੀ। ਮਾਲਕ ਨੇ ਇੰਨੇ ਖਜ਼ਾਨੇ ਬਖਸ਼ਣੇ, ਇੰਨੇ ਖਜ਼ਾਨੇ ਬਖਸ਼ਣੇ ਜਿਨ੍ਹਾਂ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਬੜੀਆਂ ਖੁਸ਼ੀਆਂ ਆਣੀਆਂ ਤੁਹਾਡੇ ਘਰ 'ਚ।